ਪਰ ਪਹਿਲੀ ਪਾਉਣ ਦੇ ਲਈ ਮੁੰਡਾ ਲੁਧਿਆਣੇ ਵਾਲਾ, ਮੁੰਡਾ ਲੁਧਿਆਣੇ ਵਾਲਾ, ਮੁੰਡਾ ਕਹਿੰਦੇ ਜਾਨਪੁਰੀਆ, ਉਹ ਤਿਆਰ ਬਰ ਤਿਆਰ ਹੈ। ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਵਿੱਕੀ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਗਜਨੀ ਹੈ, ਇੱਕ ਪਾਸੇ ਘੁੱਲਾ, ਜਾਫੀ ਚਾਰ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਇੱਕ ਪਾਸੇ ਟੀਮ ਕਹਿੰਦੇ ਬੁੱਟਰ ਕਲਾਂ ਦੀ ਹੈ, ਇੱਕ ਪਾਸੇ ਲੁਬਾਣੇ ਵਾਲੇ ਦੀ ਹੈ, ਪਰ ਕਹਿੰਦੇ ਗਜਨੀ, ਬੱਲੇ, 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 ਬੱਲੇ।
ਆਓ, ਏ, ਆਓ, ਏ, ਆਓ, ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਓ ਜੱਫਾ ਕਿੱਦਾਂ ਦਾ ਲੱਗਿਆ ਫਿਰ?
ਇਹ ਘੁੱਲਾ ਡੱਗੋ ਵਾਲਾ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆਂ।
ਆਓ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆਂ।
ਗੁਰਵਿੰਦਰ ਘਾਂਗੇ ਵਾਲਿਆ, ਦੁਨੀਆ ਨਚਾਤੀ ਮੁੰਡੇ ਨੇ, ਦੁਨੀਆ ਨਚਾਤੀ ਮੁੰਡੇ ਨੇ। ਲੈ ਵੀ ਨਵਦੀਪ ਗੁਲਾਬੇ ਵਾਲੇ ਵਾਲਿਆ, ਅੱਜ ਲੋਕੀ ਠਾ ਠਾ ਦੇਖਣ ਆਏ ਐ, ਅੱਜ ਲੋਕੀ ਠਾ ਠਾ ਦੇਖਣ ਆਏ ਐ। ਆਓ ਸਾਹਮਣੇ ਅਗਲੀ ਰੇਡ ਅਮਰਤ ਤੇ ਲਵੀ ਜ਼ਿਕਰ ਕਰ ਰਿਹਾ।
ਆਓ ਸਾਹਮਣੇ ਅਮਰਤ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਤੁੰਬੜ ਭੰਨ ਵਾਲਾ, ਓਏ ਅਮਰਤ ਕਬੱਡੀ ਪਾ ਰਿਹਾ ਹੈ। ਉਧਰ ਘੁੱਲੇ ਦੇ ਲਈ ਸੋਨੀ ਢਿੱਲੋਂ ਵੱਲੋਂ 100 ਹੈ, ਵੱਡੇ ਵੀਰ ਦਾ ਧੰਨਵਾਦ ਹੈ। ਪਰ ਸਾਹਮਣੇ ਉਹ ਪੈਂਦੀ ਰੇਡ, ਤੁੰਬੜ ਭੰਨ ਵਾਲਾ ਕਿੱਥੇ ਰੁਕਦਾ ਹੈ? ਜੇਪੀ, ਤੈਨੂੰ ਤੇ ਕਹਿਣ ਦੀ ਲੋੜ ਨਹੀਂ ਜੰਮਰਿਆ। ਆਓ ਸਾਹਮਣੇ ਕਬੱਡੀ ਪੈ ਗਈ ਹੈ। ਵੱਡੇ ਵੀਰ ਕਰੋ ਕੁਝ ਨਾ ਕੁਝ। ਇੱਕ ਪਾਸੇ ਗਗਨ ਸੂਰੇ ਵਾਲੇ ਪਿੰਡ ਦਾ ਗਗਨ ਤੇ ਸੋਨੀ, ਗਗਨ ਤੇ ਸੋਨੀ, ਲੱਗਿਆ ਜ਼ੋਰ। ਪਿਆਰ ਨਾਲ, ਪਿਆਰ ਨਾਲ,
ਸਾਹਮਣੇ ਪਿਆਰ ਨਾਲ। ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਗਗਨ ਜੀਪਾਂ ਦਾ ਜੇਤੂ ਹੈ। ਇਹ ਕੈਨੇਡਾ ਦੇ ਵਿੱਚ ਧੰਨ ਧੰਨ ਕਰਵਾ ਹੈ। ਅਗਲੇ ਜੱਫੇ ਤੇ ਕਹਿੰਦੇ ਚੱਕ ਦੇਸ ਰਾਜ ਵਾਲੇ ਗੱਗੀ ਨੇ ਵੀ ਤਾੜੀਆਂ ਮਾਰੀਆਂ, ਆਲਮਗੀਰੀਏ ਜਸ਼ਨ ਨੇ ਵੀ ਤਾੜੀਆਂ ਮਾਰੀਆਂ ਵੀ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ, ਆਹ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆ ਇੱਕ ਕੰਨੀ ਕਹਿੰਦੇ ਗਿਲਜੇ ਵਾਲੀਆ ਗਗਨੀ, ਅਮਨ ਕਮਾਂਡੋ, ਰਮਾਨਾ ਜੀਤ ਸਿੰਘ ਵਾਲੀ ਦੀ ਟੀਮ ਖੇਡ ਰਹੀ ਹੈ। ਗੋਰੇ ਹੋਰਾਂ ਦਾ ਪਿੰਡ ਹੈ, ਧੂਰੇ ਹੋਰਾਂ ਦਾ ਪਿੰਡ ਹੈ, ਕੁਲਵਿੰਦਰ ਹੋਰਾਂ ਦਾ ਪਿੰਡ ਹੈ। ਇਹ ਗਿਲਜੇ ਵਾਲੀਆ ਗਜਨੀ ਇਸ ਵੇਲੇ ਸਿਰਾ, ਇਸ ਵੇਲੇ ਸਿਰਾ।
ਸਿਰਾ, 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 ਸਿਰਾ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕਿਆ ਬਾਤ ਹੈ ਵੇ ਜੱਟਾ।
ਕੀ ਬਾਤ ਹੈ। ਲੈ ਵੀ ਜਗਤ ਸਿੰਘ ਵਾਲਿਆਂ ਨੂੰ ਸਵਾਦ ਆ ਰਿਹਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਸਿਰੇ ਦਾ ਮੇਲਾ, ਸਿਰੇ ਦਾ ਮੇਲਾ।
ਸਿਰੇ ਦਾ ਮੇਲਾ ਹੈ। ਇਹ ਸੇਵਕ ਰਮਾਣੇ ਵਾਲਾ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ ਹੈ ਕਿ ਭੱਜੇ ਵਾਹਨ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਤੇ ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਦੀ। ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਦੀ। ਆਓ ਗਿਲਜੇ ਵਾਲੀਆ ਗਜ਼ਨੀ ਤੇ ਜੰਗਪੁਰੀਆ ਵਿੱਕੀ ਹੈ। ਆਓ ਨੰਬਰ ਲੈ ਕੇ ਗੱਭਰੂ ਵਾਪਸ ਆਉਂਦਾ ਹੋਇਆ, ਜ਼ਿਲ੍ਹੇ ਲੁਧਿਆਣੇ ਤੋਂ ਪੁੱਜਿਆ ਹੋਇਆ ਹੈ। ਲੋਕਾਂ ਦਾ ਚਹੇਤਾ ਹੈ, ਦੁਨੀਆ ਦਾ ਟੌਪਰ ਰੇਡਰ ਬਣਿਆ ਹੈ। ਆਓ ਇੱਕ ਪਾਸੇ ਸੁੱਖਾ ਬੁੱਟਰਾਂ ਵਾਲਾ ਤੇ ਗੱਗੂ ਨੌਜਵਾਨ ਸੋਨੀ ਗੁੰਮੜਸਰੀ ਹੈ। ਇਹ ਗੁੰਮੜਸਰ ਦੀ ਧਰਤੀ ਜ਼ਿਲ੍ਹੇ ਬਠਿੰਡੇ ਦਾ ਮਾਣ ਹੈ। ਇਸ ਵੇਲੇ ਸੋਨੀ ਰੇਡ ਪਾ ਕੇ ਵਾਪਸ ਆਉਂਦਾ ਹੋਇਆ ਹੈ। ਅਗਲੀ ਰੇਡ ਅਮਰਤ ਤੁੰਬੜ ਭੰਨ ਵਾਲਾ।
ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ। ਉਧਰ ਕਹਿੰਦੇ ਚਾਰ ਨੇ, ਇੱਕ ਪਾਸੇ ਗਜਨੀ, ਇੱਕ ਪਾਸੇ ਘੁੱਲਾ। ਉਹ ਚਾਰਾਂ ਚੋਂ ਕੌਣ ਬੱਲੇ ਬੱਲੇ ਕਰਵਾ ਦੇਗਾ? ਚਾਰੇ ਪੱਟਾਂ ਤੇ ਥਾਪੀਆਂ ਮਾਰਦੇ ਆ। ਆਹ ਮੈਚ ਨੇ ਫਿਰ ਰੰਗ ਬੰਨ੍ਹਤੇ ਆ, ਆਹ ਮੈਚ ਨੇ ਦੁੱਖ ਤੋੜਤੇ ਆ, ਆਹ ਮੈਚ ਨੇ ਮੁੱਖ ਮੋੜਤੇ ਆ, ਆਹ ਮੈਚ ਨੇ ਦੁੱਖ ਤੋੜਤੇ ਆ ਕਿ ਮੂੰਹ ਤੋੜ ਲਿਆ, ਮੁੱਖ ਮੋੜ ਲਿਆ, ਸਾਨੂੰ ਛੱਡ ਅੱਲ੍ਹੜੇ ਬੇਕਦਰ, ਗੈਰ ਨਾਲ ਨਾਤਾ ਜੋੜ ਲਿਆ। ਹੁਣ ਤੇਰੀ ਜਿੱਦ ਨਾਲ ਵੇਖੀਂ ਅਸੀਂ ਕੀ, ਆਓ ਕੰਡੇ ਕੱਢਾਂਗੇ, ਤੂੰ ਜੋ ਵੀ ਕਰਨਾ ਕਰ ਲਈਂ, ਇੰਜ ਬਰਾਬਰ ਗੱਡਾਂਗੇ। ਇੱਧਰ ਕਹਿੰਦੇ ਕਬੱਡੀ ਪੈ ਗਈ ਹੈ, ਇੱਧਰ ਬੁੱਟਰਾਂ ਬਾਰੇ ਸੁੱਖੇ ਵਰਗੇ ਤਿਆਰ, ਪਰ ਚਾਰਾਂ ਦੇ ਵਿੱਚ ਕਹਿੰਦੇ ਇੱਕ ਨੇ ਟਰਾਈ ਕੀਤੀ ਹੈ, ਪਰ ਸੇਵਕ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਸੇਵਕ ਨੇ ਤਗੜੇ ਅੰਕ ਦੇ ਵਾਧੇ ਕਰ ਦਿੱਤੇ ਹੈ। ਕਬੱਡੀ ਜੰਗਪੁਰੀਏ ਦੀ ਫਿਰ ਪੈ ਗਈ ਮੇਰੇ ਮਿੱਤਰੋ।
ਲਓ ਜੰਗਪੁਰੀਆ ਵਿੱਕੀ ਇਸੇ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਨੌਜਵਾਨ ਪੰਜਾਬ ਦੇ ਟੌਪ ਟੌਪ ਦੇ ਕਬੱਡੀ ਕੱਪਾਂ ਦਾ ਬੈਸਟ ਰੇਡਰ ਰਿਹਾ ਹੈ। ਅੱਜ ਜਗਤ ਸਿੰਘ ਵਾਲੇ ਚ ਪੁੱਜਿਆ ਹੋਇਆ ਹੈ। ਆਓ ਪਾਈ ਹੋਈ ਰੇਡ, ਪਰ ਸਾਹਮਣੇ ਅਮਨ ਕਮਾਂਡੋ, ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਇੱਕ ਪਾਸੇ ਰਮਾਣਾ ਜੀਤ ਸਿੰਘ ਵਾਲਾ ਹੈ, ਫਰੀਦਕੋਟ ਜ਼ਿਲ੍ਹੇ ਦਾ ਲਾਸਟ ਪਿੰਡ, ਤੇ ਇੱਕ ਪਾਸੇ ਕਹਿੰਦੇ ਜ਼ਿਲ੍ਹੇ ਮੋਗੇ ਦਾ ਹੈ, ਬੁੱਟਰ ਪਿੰਡ ਹੈ। ਆਹ ਨੌਜਵਾਨ ਸੇਵਕ ਰਮਾਣੇ ਵਾਲਾ ਹੈ, ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੂਰੇ ਵਾਲੀਆ।
ਗਗਨ, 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 ਗਗਨ। ਓਏ ਗਗਨ ਦਾ ਜੱਫਾ ਕਿਵੇਂ ਲੱਗਿਆ ਫਿਰ? ਆਓ ਸੂਰੇ ਵਾਲੀਆ ਬੱਲੇ ਬੱਲੇ ਕਰਾ ਗਿਆ ਹੈ, ਸੂਰੇ ਵਾਲੀਆ ਬੱਲੇ ਬੱਲੇ ਕਰਾ ਗਿਆ ਹੈ। ਇੱਧਰ ਜੇਪੀ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਜੇਪੀ, ਤੇਰੀ ਸੋਚ ਬਹੁਤ ਵਧੀਆ, ਤੈਨੂੰ ਜਿੰਨੀਆਂ ਵਧਾਈਆਂ ਦੇ ਦਈਏ ਓਨੀਆਂ ਥੋੜ੍ਹੀਆਂ ਨੇ। ਤੇਰਾ ਜਿੰਨਾ ਕਹਿੰਦੇ ਆਪਾਂ ਸ਼ੁਕਰਗੁਜ਼ਾਰ ਲਈਏ ਓਨਾ ਥੋੜ੍ਹਾ ਹੈ, ਕਿਉਂਕਿ ਜੇਪੀ ਬਾਊਂਸਰ ਦਾ ਵੱਡਾ ਨਾਮ ਹੈ। ਐ ਢੀਮਾਂ ਵਾਲੀ ਦੇ ਕਬੱਡੀ ਕੱਪ ਤੇ 21,000 ਮਿਲਣਾ ਜੇਪੀ ਨੂੰ, ਤੇ ਜੇਪੀ ਆਂਹਦਾ ਉਹ 21,000 ਆਪਾਂ ਹੜ੍ਹ ਪੀੜਤਾਂ ਨੂੰ ਦੇ ਦਿਆਂਗੇ, ਹੜ੍ਹ ਪੀੜਤਾਂ ਨੂੰ ਦੇ ਦਿਆਂਗੇ। ਇਹ ਸੇਵਾ ਵੱਡੀ ਹੈ, ਪਰ ਆਹ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ?
ਲਓ ਨੰਬਰ ਕਹਿੰਦੇ ਰਮਾਣਿਆਂ ਦਾ।
ਨੰਬਰ ਜਾਫੀਆਂ ਦਾ। ਨੰਬਰ ਹੋਇਆ ਕੀ ਹੈ ਭਾਈ?
ਯਾਰ ਹੂਟਰ ਕਲੀਅਰ ਕਰਿਓ ਜੀ, ਹੂਟਰ ਕਲੀਅਰ ਕਰਿਓ।
ਸੋ ਦੇਖਦੇ ਹਾਂ ਇਸ
ਜੇਪੀ ਯਾਰ, ਇੱਕ ਬੰਦਾ ਨਾ ਹੂਟਰ ਕੋਲ ਖੜਾ ਰਿਓ ਯਾਰ, ਉਹ ਹੂਟਰ ਦੇ ਮੂਹਰੇ ਬੰਦੇ ਖੜ ਜਾਂਦੇ ਆ।
ਇੱਕ ਬੇਨਤੀ ਆ ਭਰਾ ਬਣ ਕੇ ਯਾਰ, ਹੂਟਰਾਂ ਦੇ ਅੱਗੇ ਨਾ ਖੜੋ। ਇੱਕ ਇੱਕ ਨੰਬਰ ਤੇ ਪੋਪਲੇ ਲਹਿ ਜਾਣੇ ਆ, ਇੱਕ ਇੱਕ ਨੰਬਰ ਤੇ ਪੋਪਲੇ ਲਹਿ ਜਾਣੇ ਆ, ਪਲੀਜ਼ ਧਿਆਨ ਦਿਓ। ਨਿਸ਼ਾਨ ਗਿੱਲ, ਮਿੰਟੂ ਗੈਰੀ, ਨਵਦੀਪ ਪ੍ਰਧਾਨ, ਲਖਵਿੰਦਰ ਹੋਣੀ, ਸਾਡੇ ਵੀ ਡਾਕਟਰ ਮੈਡੀਕਲ ਤੋਂ ਬਲਜੀਤ ਸਰਪੰਚ, ਸਗਰਾਰ ਬਰਾੜ, ਗੋਸ਼ੇ ਹੋਣੀ, ਹਰਮਨ ਗਿੱਲ, ਜਗਮੀਤ ਬਰਾੜ, ਗਰਲਾਲ ਬਰਾੜ ਜੀ, ਬੱਗੇ ਬਾਈ ਹੋਣੀ, ਕੁਲਦੀਪ ਹੋਣੀ, ਨਿਸ਼ਾਨ ਹੋਣੀ, ਸਾਰੇ ਗੁਲਾਬੇ ਵਾਲੇ ਨਗਰ ਤੋਂ ਆਏ ਐ। ਬਹੁਤ ਵੱਡਾ ਕਬੱਡੀ ਕੱਪ ਕਰਾਇਆ ਹੈ। ਜਗਤ ਸਿੰਘ ਵਾਲੇ ਵਾਲਿਓ, ਜੇ ਪਲੇਅਰ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਐਨ ਲੋਕ ਖੁਸ਼ ਹੈ, ਲੋਕ ਖੁਸ਼ ਹੈ, ਪਰ ਸੇਵਕ ਰਮਾਣਿਆਂ ਵਾਲਾ ਨੌਜਵਾਨ ਰੇਡ ਪਾ ਕੇ ਵਾਪਸ ਆਉਂਦਾ ਹੋਇਆ ਹੈ। ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਔਰ ਅਗਲੀ ਰੇਡ ਜੰਗਪੁਰੀਏ ਵਿੱਕੀ ਨੇ ਪਾਉਣੀ ਹੈ। ਇੱਕ ਇੱਕ ਨੰਬਰ ਬੜਾ ਕੀਮਤੀ ਹੈ, ਇੱਕ ਇੱਕ ਨੰਬਰ ਬੜਾ ਸਹਾਈ ਹੈ, ਇੱਕ ਇੱਕ ਨੰਬਰ ਦੇ ਨਾਲ ਸਕੋਰ ਬੋਰਡ ਚੱਲ ਰਿਹਾ ਹੈ। ਲੈ ਵੀ ਲਵੀ, ਕਰਦੇ ਜ਼ਿਕਰ, ਪਈ ਹੋਈ ਰੇਡ ਜੰਗਪੁਰੀਏ।
ਆਓ ਸਾਹਮਣੇ ਕਹਿੰਦੇ ਵਿੱਕੀ ਦੀ ਕਬੱਡੀ ਪੈ ਗਈ ਹੈ। ਓ ਜੰਗਪੁਰੀਏ ਦਾ ਪਿੰਡਾ ਦੇਖਿਓ, ਜੰਗਪੁਰੀਏ ਦੇ ਸਰੀਰ ਵੱਲ ਨਜ਼ਰ ਮਾਰਿਓ, ਉਹ ਪਸੀਨਾ ਪਿੰਡੇ ਦੇ ਵਿੱਚੋਂ ਤਿੱਪ ਤਿੱਪ ਕਰਕੇ ਬਾਹਰ ਡਿੱਗਦਾ, ਤਿੱਪ ਤਿੱਪ ਕਰਕੇ ਬਾਹਰ ਡਿੱਗਦਾ। ਪਰ ਉਧਰ ਓ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ, ਕੰਮ ਹੋਰ ਹੁੰਦਾ ਲੱਗਦਾ।
ਕੰਮ ਹੋਰ ਹੁੰਦਾ ਲੱਗਦਾ, ਰਿਪੋਰਟਾਂ।
ਓਏ ਸ਼ੱਕੀ ਲੱਗਦੀਆਂ ਨੇ, ਓਏ ਸ਼ੱਕੀ ਲੱਗਦੀਆਂ ਨੇ ਰਿਪੋਰਟਾਂ।
ਲਓ ਕਹਿੰਦੇ ਪਾਸੇ ਪਲਟਦੇ ਨਜ਼ਰ ਆਉਂਦੇ ਆ, ਆਓ ਪਾਸੇ ਪਲਟਦੇ ਨਜ਼ਰ ਆਉਂਦੇ ਆ ਮੇਰੇ ਵੀਰੋ। ਸੇਵਕ ਰਮਾਣਿਆਂ ਵਾਲਾ, ਲੈ ਵੀ ਸੂਰੇ ਵਾਲੀਆ ਗਗਨ, ਸਾਂਭ ਲੋ ਮੋਰਚੇ ਦੇ ਸਾਂਭੀ ਦੇ ਐ, ਸਾਂਭ ਲੋ ਮੋਰਚੇ ਦੇ ਸਾਂਭੀ ਦੇ ਐ। ਸੁੱਖਾ ਬੁੱਟਰਾਂ ਵਾਲਾ ਤਿਆਰ, ਪਰ ਸੂਰੇ ਵਾਲੀਆ ਗਗਨ ਏ
ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ।
ਏ ਲਓ ਇੱਕ ਨੰਬਰ ਮੇਰਾ ਖਿਆਲ ਹੋਲਡ ਵਾਲੇ ਦਾ ਚੱਕਰ ਚੱਲ ਰਿਹਾ ਹੈ।
ਨਿਬੜ ਗਿਆ। ਓਏ ਮੈਚ ਕਿੱਦਾਂ ਲੱਗਿਆ ਫਿਰ? ਨਵੇਂ ਮੁੰਡਿਆਂ ਨੇ ਮੇਲਾ ਹੀ ਬੰਨ੍ਹ ਕੇ ਰੱਖ ਦਿੱਤਾ।
ਜਗਤ ਸਿੰਘ ਵਾਲਿਓ, ਨਵੇਂ ਮੁੰਡਿਆਂ ਦੀ ਖੇਡ ਕਿਵੇਂ ਲੱਗੀ ਦੱਸੋ ਫਿਰ। ਹਾਂ, ਹੱਲਾ ਗੁੱਲਾ, ਉਹ ਹਜੇ ਰੇਡ ਰਹਿੰਦੀ ਆ, ਹਜੇ ਰੇਡ।
ਹਲੇ ਤੰਦੂਰ ਚ ਬਿੱਲਾ ਫਸਿਆ ਹੋਇਆ।
ਦੀਸ਼ੇ ਲੰਡੇ ਰੋਡਿਆਂ ਦਾ ਮਾਨ ਸਨਮਾਨ ਕੀਤਾ ਜਾਊਗਾ।
ਹਲੇ ਕੁਝ ਵੀ ਹੋ ਸਕਦਾ ਯਾਰ, ਮੈਦਾਨ ਦੇ ਵਿੱਚ ਹੈ।
ਉਹਨਾਂ ਵੱਲੋਂ ਮਾਨ ਸਨਮਾਨ ਹੋਊਗਾ।
ਓਏ ਪਰ ਮੈਨੂੰ ਲੱਗਦਾ ਓਏ ਅੰਮ੍ਰਿਤ ਨੇ ਕਬੱਡੀ ਪਾ ਦਿੱਤੀ ਮੇਰੇ ਮਿੱਤਰੋ। ਕੌਣ ਬੱਲੇ ਬੱਲੇ ਕਰਵਾਵੇਗਾ? ਅੰਮ੍ਰਿਤ ਤੇ ਘੁੱਲਾ, ਅੰਮ੍ਰਿਤ ਤੇ ਘੁੱਲਾ। ਨੰਬਰ ਅੰਮ੍ਰਿਤ ਦਾ, ਨੰਬਰ ਰੇਡਰ ਦਾ। ਕਬੱਡੀ ਕਿਹਨੇ ਪਾਉਣੀ ਹੈ? ਸੋਨੀ ਜਾਂ ਸੇਵਕ? ਜਾਫੀ ਇੱਧਰ ਚਾਰਾਂ ਤੋਂ ਤਿੰਨ ਕਿਸੇ ਗੱਲ ਕਰਕੇ ਹੋਏ ਐ। ਫੰਜਰ ਨੂੰ ਟੈਨਸ਼ਨ ਹੈ। ਫੰਜਰ ਕਹਿੰਦਾ ਇੱਧਰ ਖਿੱਚ ਲਿਆਇਓ, ਪਰ ਫੜਨਾ ਕਿਹਨੇ ਹੈ? ਸੁੱਖੇ ਵਰਗੇ, ਗਗਨ ਵਰਗੇ। ਓਏ ਤਿੰਨ ਜਾਫੀ ਤਿਆਰ, ਪਰ ਤਿੰਨਾਂ ਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਤਿੰਨ ਜਾਫੀ ਪੱਟਾਂ ਤੇ ਥਾਪੀਆਂ। ਮੈਨੂੰ ਲੱਗਦਾ ਆਹ ਕਬੱਡੀ ਤੇ ਕੰਮ ਨਿਬੜ ਜਾਣਾ, ਨਿਬੜ ਜਾਣਾ, ਨਿਬੜ ਜਾਣਾ।
ਨਿਬੜ ਜਾਣਾ ਹੈ। ਰੇਡ ਹਜੇ ਪੈਣੀ ਹੈ। ਸੇਵਕ ਰਮਾਣੇ ਵਾਲਾ ਤਿਆਰ, ਫੇਰ ਤਿਆਰ ਹੈ ਮੇਰੇ ਵੀਰੋ, ਕਿ ਹਾਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਏ ਗਗਨ, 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 ਗਗਨ ਤੇ ਸੇਵਕ, ਗਗਨ ਤੇ ਸੇਵਕ, ਗਗਨ ਤੇ ਸੇਵਕ, ਜਿੱਤਾ ਹਾਰਾ, ਜਿੱਤਾ ਹਾਰਾ, ਗਗਨ ਤੇ ਸੇਵਕ, ਜਿੱਤਾ ਹਾਰਾ।
ਏ ਸਿਰਾ ਓਏ ਗੱਭਰੂਆ।
ਏ ਹੋ ਗਿਆ ਉਹੀ ਕੰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।